ਲਓ ਵੀ ਸੱਜਣੋ, ਆ ਗਈਆਂ kotrej ਤੇ popcorn ਦੇ ਵਿੱਚ ਫੁੱਲ ਬਾਜੂ ਸ਼ਰਟਾਂ। ਤੇ ਕਲਰ ਦੀ ਗੱਲ ਕਰੀ ਜਾਂ ਡਿਜ਼ਾਈਨਿੰਗ ਦੀ ਗੱਲ ਕਰੀਏ, ਤੁਸੀਂ ਦੇਖੋ ਵੀਰੇ, ਇੱਕ ਇੱਕ ਨੰਬਰ ਦੀ ਗੱਲਬਾਤ ਆ। ਠੀਕ ਹੈ, ਇਹ ਜਮਾ ਸਿਰਾ ਗੱਲਬਾਤ ਹੈ ਯਾਰ, ਕੱਪੜੇ ਦੀ ਵੀ ਤੇ ਕਲਰ ਦੀ ਵੀ। ਤੇ ਗੱਲ ਬਾਈ ਨਾਲ ਕਰਦੇ, ਉਹਨੂੰ ਪੁੱਛਦੇ ਆ ਵੀਰੇ ਕੀ ਹਿਸਾਬ ਕਿਤਾਬ ਚ ਲਾਈ ਹੋਈ ਹੈ। ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਸ਼ਰਟਾਂ ਨੇ ਤਾਂ ਮਹਿੰਗੀਆਂ ਹੀ ਬਹੁਤ ਹੋਣਗੀਆਂ। ਯਾਰ ਬਾਈ, ਇਹਦੇ 10,000 ਕਿੰਨੇ ਕੁ ਰੁਪਏ ਦੀ ਹੈ?
ਵੀਰੇ, ਇਹ ਬਾਜ਼ਾਰ 'ਚ ਮਹਿੰਗੀਆਂ ਨੇ, ਆਪਣੇ ਕੋਲ ਸਿਰਫ 200 ਰੁਪਏ ਹੈ ਜੀ। ਮੈਂ ਤੁਹਾਨੂੰ ਕਿਹਾ ਵੀ ਮੇਲਾ ਲਾਉਣਾ ਯੂਵੀ ਗਾਰਮੈਂਟ ਤੇ, ਰੰਗ ਕਲਰ ਵਾਧੂ ਮਿਲ ਜਾਣਗੇ ਜੀ।
ਉਹ ਦੇਖੀ ਭਰਾ,
ਮੇਲਾ ਮਤਲਬ ਮੇਲਾ ਵੀਰੇ, ਕੰਨੋਂ ਸੁਣ ਰਹੇ ਹੋ ਨਾ, ਮੇਲਾ ਲਾਉਣਾ ਜੀ।
ਬਾਈ ਹੁਰੀ ਵੀਡੀਓ ਦੇਖ ਰਹੇ ਨੇ।
ਹਾਂਜੀ, ਵੀਡੀਓ ਬਣਾ ਰਹੀ ਹੈ, ਮੇਲਾ ਲਾਣਾ ਤਾਂ ਮੇਲਾ ਹੀ ਲਾਣਾ। ਯੂਵੀ ਗਾਰਮੈਂਟ ਦਾ ਨਾਮ ਚੱਲਣਾ ਚਾਹੀਦਾ, ਪੈਸਾ ਨਹੀਂ ਆਪਾਂ ਕਮਾਉਣਾ ਜੀ।
ਇਹ ਨਾ ਹੋਵੇ ਇੱਥੇ ਸੱਦ ਕੇ ਮੁੜ ਕੇ ਤੂੰ ਅਗਲੇ ਨੂੰ ਕਹਿੰਦਾ ਤਾਂ 500 ਦੀ ਹੈ।
ਵੀਰੇ, 200 200, 2 ਤੇ 2 ਜ਼ੀਰੋਆਂ ਨਾਲ ਜੀ, 200 ਰੁਪਏ ਸਿਰਫ ਜੀ।
ਅੱਛਾ ਜੀ, ਪੱਕੀ ਗੱਲ ਹੈ?
ਹਾਂਜੀ। ਹਾਂਜੀ, ਪੱਕੀ ਗੱਲ ਹੈ ਜੀ।
ਇਹ ਆਉਣਾ ਕਿੱਥੇ ਪਊ ਲੈਣ ਫਿਰ?
ਆਪਣਾ ਯੂਵੀ ਗਾਰਮੈਂਟਸ, ਆਪੋਜ਼ਿਟ ਰਣਬੀਰ ਕਾਲਜ, ਸੰਗਰੂਰ ਜੀ। ਮੋਬਾਈਲ ਨੰਬਰ 62390 22122 ਜੀ।
ਲਓ ਵੀ ਸੱਜਣੋ, ਆਜੋ ਕਰਾਂ ਸੰਗਰੂਰ ਦੇ ਵਿੱਚ ਯੂਵੀ ਗਾਰਮੈਂਟ ਤੇ, ਜਿੱਥੇ ਤੁਸੀਂ ਵਧੀਆ ਵਧੀਆ ਕੁਆਲਿਟੀ ਦੀਆਂ ਸ਼ਰਟਾਂ ਲਈ ਆ ਸਕਦੇ ਹੋ ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ। ਆ।